ਤੇਰੇ ਬਿਨਾਂ ਤਾਂ ਮੇਰੀ ਵੀਡੀਓ ਵੀ ਨਹੀਂ ਬਣਦੀ ਹੈਗੀ। ਹੋਰ ਮੈਂ ਤਾਂ ਢਿੱਡ ਆਫਰ ਗਿਆ ਗੱਲਾਂ ਨਾਲ ਭਰ ਭਰ ਕੇ। ਹਾਂ, ਉਹੀ ਤਾਂ, ਹਾਂ, ਉਹੀ ਤਾਂ ਗੱਲ ਆ, ਕਿੱਥੇ ਆਪਣਾ ਜੀ ਲੱਗਦਾ। ਹਾਂ, ਅੱਛਾ ਫਿਰ ਚੱਲ ਉਹੀ ਤਾਂ ਗੱਲ ਮੈਂ ਕਹਿਣ ਲੱਗੀ ਆ। ਆਹ ਦੇਖ ਲਾ, ਉਹ ਰਿੰਗਦੇ ਫਿਰਦੇ ਨੇ ਨਾ। ਜਦ ਤੱਕ ਐਸੀ ਸੋਹਣੀ ਕੁੜੀ ਲੈਣੀ ਆ, ਪੜ੍ਹੀ ਲਿਖੀ ਹੋਈ ਹੋਵੇ, ਐਂ ਹੋਵੇ, ਫਲਾਨਾ ਹੋਵੇ। ਹੁਣ ਛੋਟਾ ਮੁੰਡਾ ਅੜ ਗਿਆ। ਉਹ ਬੜੀ ਬਹੂ ਆਪਦੀ ਭੈਣ ਦਾ ਰਿਸ਼ਤਾ ਲੈ ਕੇ ਆਉਂਦੀ ਸੀਗੀ, ਓਨੀ ਉਹ ਸੋਹਣੀ ਸੁਨੱਖੀ ਆ ਭੈਣੇ, ਚੰਡੀਗੜ੍ਹ ਪੜ੍ਹੀ ਹੋਈ ਨਾਲੇ। ਹਾਂ, ਕੋਰਸ ਵੀ ਖਨੀ ਕਾਹਦਾ ਦੱਸਦੇ ਨੇ ਜੀ, ਪਤਾ ਨਹੀਂ ਆਕਾਸ਼ ਦਾ ਕੀਤਾ, ਵੱਡਾ ਕੋਰਸ ਕੀਤਾ ਹੋਇਆ। ਹੁਣ ਮੁੰਡਾ ਕਹਿੰਦਾ, ਨਾ ਤਾਂ ਮੈਂ ਕੋਰਸ ਵਾਲੀ ਨਾਲ ਵਿਆਹ ਕਰਾਉਣਾ, ਨਾ ਮੈਂ ਚੰਡੀਗੜ੍ਹ ਪੜ੍ਹੀ ਨਾਲ ਵਿਆਹ ਕਰਾਉਣਾ, ਨਾ ਮੈਂ ਇੰਨੀ ਸੋਹਣੀ ਸੁਨੱਖੀ ਨਾਲ ਕਰਾਉਣਾ। ਆਹੋ, ਉਹੀ ਗੱਲ ਦੱਸਣ ਲੱਗੀ ਆ ਮੈਂ ਵੀ ਤੈਨੂੰ। ਹੋਰ ਸਿਆਪਾ ਨਵਾਂ ਹੀ ਪੈ ਗਿਆ। ਉਹਦੇ ਮਾਮੇ ਦੀ ਨੂੰਹ ਭੱਜ ਗਈ ਭਈਏ ਦੇ ਨਾਲ। ਹੱਥ ਲਾਏ ਮੈਲੀ ਹੁੰਦੀ ਸੀ ਬਹੂ, ਹੱਥ ਲਾਏ, ਕੰਜਰੀ ਕਿੱਥੇ ਗਿਰੀ ਗੂੰ ਤੇ ਜਾ ਕੇ। ਉਹੀ ਤਾਂ ਗੱਲ ਆ, ਤੀਵੀਂ ਦੀ ਕੋਈ ਜੱਦ ਕਾਤ ਨਹੀਂ, ਤੀਵੀਂ ਦਾ ਕੋਈ ਜੱਦ ਗੋਤ ਹੈ ਹੀ ਨਹੀਂ ਗਾ। ਹੁਣ ਤਾਂ ਖਤਮ ਏ ਹੋ ਗਈ। ਆ ਜੈ ਵੱਡੀਆਂ ਥੌਂਕ ਥੌਂਕ ਨਹੀਂ ਦੇਖਦੀਆਂ ਵੀ ਜੈ ਵੱਡੀ ਉਹ ਜੱਟਾਂ ਜ਼ਿਮੀਂਦਾਰਾਂ ਦੇ ਮੁੰਡੇ ਮਰ ਗਏ। ਉਹੀ ਤਾਂ ਗੱਲ ਆ ਵੀ ਆਪਣੇ ਪੰਜਾਬ 'ਚ ਮੁੰਡੇ ਮਰ ਗਏ, ਮੁੰਡਿਆਂ ਦਾ ਘਾਟਾ ਕਿਤੇ? ਤੁਸੀਂ ਨਿਕਲਣਾ ਉੱਧਰ ਨਾ, ਮਰ ਜਾਓ, ਦਫਾ ਹੋ ਜਾਓ, ਪੰਜਾਬੀਆਂ ਨਾਲ ਨਿਕਲ ਜਾਓ। ਆਪਣੀ ਜਾਤ ਬਰਾਦਰੀ ਦਾ ਮੁੰਡਾ ਹੋ, ਨਿਕਲ ਜਾਓ, ਦਫਾ ਹੋ ਜਾਓ ਜਿੱਥੇ ਹੋਣਾ। ਉਹੀ ਤਾਂ ਮੇਰਾ ਮਨ ਕਰਦਾ ਸੀ ਤੇਰੇ ਨਾਲ ਢਿੱਡ ਭੜਾਸ ਕੱਢਣ ਨੂੰ, ਮੈਂ ਤਾਂ ਇੱਥੇ ਆਇਆ ਪਿਆ ਢਿੱਡ ਆਫਰ ਕੇ। ਕਾਏ ਦਿਨ ਹੋ ਗਏ ਹੁਣ, ਮਹੀਨਾ ਹੋ ਗਿਆ ਤੈਨੂੰ ਗਈ ਨੂੰ। ਹਾਂ, ਦੇਖ ਲੈ, ਆਪ ਸੰਗਰਾਂਦ ਤੋਂ ਗਈ ਸੀ, ਆ ਦੇਖ ਲੈ ਮੁੜ ਕੇ ਦੁਬਾਰਾ ਸੰਗਰਾਂਦ ਆਉਣ ਵਾਲੀ ਹੋ ਗਈ। ਉਹੀ ਤਾਂ ਮੈਂ ਗੱਲ ਕਰਦੀ, ਡੇਢ ਮਹੀਨਾ ਹੋ ਗਿਆ। ਨਹੀਂ ਮੈਂ ਮਰ ਜਾ, ਮੈਂ ਤਾਂ ਮਹੀਨੇ ਗਈ ਸੀ। ਅੱਛਾ, ਅੰਮ੍ਰਿਤਸਰ ਦੇਖ ਲਾਂਗੇ ਭੈਣੇ, ਐਂ ਕਰਾਂਗੇ ਫਿਰ ਜੇ ਜਾਣਾ ਹੀ ਆ, ਆਪਾਂ ਗੱਡੀ ਕਰ ਲਾਂਗੇ। ਹੈਂ? ਗੱਡੀ ਕਿਰਾਇਆ ਤਾਂ ਫਿਰ ਲੱਗੂਗਾ ਹੀ। ਹਾਂ, ਇੱਧਰੋਂ ਹੈਰਾਨਗਿਰੀ ਘੱਟ ਆ, ਦਿੱਲੀ ਬਣੀ ਨੂੰ ਹੈਰਾਨਗਿਰੀ ਵੱਧ ਆ। ਉਹੀ ਤਾਂ ਮੈਂ ਕਹਿੰਦੀ ਹਾਂ, ਅਸੀਂ ਉੱਦਣ ਵਿਆਹ ਗਏ ਸੀ। ਹਾਂ, ਹਾਂ, ਮੇਰੇ ਭਾਣਜੇ ਦੀ ਸਾਲੀ ਦਾ ਵਿਆਹ ਸੀ ਦਿੱਲੀ। ਚੱਲ ਮਾਣ ਤਾਣ ਕੀਤਾ, ਅਗਲੇ ਨੇ ਸੱਦਿਆ ਸੀ, ਗਏ। ਭੈਣੇ, ਜਾਂਦੇ ਹੋਏ ਤਾਂ ਅਸੀਂ ਖਨੌਰੀ ਬਾਰਡਰ ਤੋਂ ਉਰੇ ਨੂੰ ਹੋ ਗਏ, ਰਾਜਪੁਰੇ ਤੋਂ। ਆਹੋ, ਅੰਬਾਲੇ ਤੋਂ ਵੀ ਉਰੇ ਹੀ ਹੋ ਗਏ, ਹਾਂ। ਤੇ ਆਉਂਦਿਆਂ ਹੋਇਆਂ ਨੂੰ ਟਰਾਲੀਆਂ ਲਾ ਕੇ ਰਸਤਾ ਰੋਕ ਲਿਆ। ਉਹ ਦੂਜੇ ਦਿਨ ਧਰਨਾ ਦੇਣਾ ਸੀ, ਖਨੀ ਕਿਹਨੇ ਵਿਚਾਰੇ ਨੇ, ਸਿਆਣਾ ਬੰਦਾ, ਜਿਹਨੂੰ ਕੈਂਸਰ ਹੋਇਆ। ਹਾਂ, ਪਤਾ ਨਹੀਂ ਮੈਂ ਉਹਦਾ ਨਾਂ ਭੁੱਲ ਜਾਂਦੀ ਹਾਂ ਉਹਦਾ, ਬਲਟੋਹਾ ਬਲਟਾਹਾ ਖਨੀ ਕੀ ਕਹਿੰਦੇ ਭੈਣੇ, ਮੈਨੂੰ ਤਾਂ ਉਹਦਾ ਨਾਂ ਨਹੀਂ ਪਤਾ। ਇਹੋ ਜਿਹਾ ਨਾਂ ਲੈਂਦੇ ਨੇ। ਉਹਨੇ ਵਿਚਾਰੇ ਨੇ ਧਰਨਾ ਦੇਣਾ ਸੀ, ਕੈਂਸਰ ਦਾ ਮਰੀਜ਼ ਆ, 75 ਸਾਲ ਦਾ ਬੰਦਾ ਨਹੀਂ, ਉਹਨੂੰ ਰਾਤੋਂ ਰਾਤ ਪੁਲਿਸ ਵਾਲੇ ਚੱਕ ਕੇ ਲੈ ਗਏ। ਉਹ ਉੱਥੇ ਟਰਾਲੀਆਂ ਲਾਤੀਆਂ ਮੂਹਰੇ, ਗੱਡੀਆਂ, ਕਾਰਾਂ, ਇੱਕ ਲੋਹੇ ਦੇ ਵੱਡੇ ਵੱਡੇ ਇੰਗਲੈਂਡ ਜਿਹੇ ਸੁੱਟ ਤੇ। ਅਸੀਂ ਤਾਂ ਮਸੀਂ ਮਿੰਨਤਾਂ ਬਾਤਾਂ ਕਰਕੇ ਗੱਡੀ ਲੰਘਾਈ ਉੱਥੇ ਦੀ ਰਾਤ ਨੂੰ। ਜਾ ਕੇ 9:30 ਵੱਜੇ ਹੋਏ। ਹੋਰ ਭੋਰਾ ਭੋਰਾ ਜਵਾਕ ਸਾਡੇ ਨਾਲ, ਅਸੀਂ ਤਾਂ ਤਰਾਹ ਤਰਾਹ ਜਾਨ ਮੁੱਠੀ ਚ ਆਈ ਪਈ ਵੀ ਕਿਤੇ ਲੁਟੇਰੇ ਨਾ ਲੁੱਟ ਲੈਣ। ਉਹੀ ਤਾਂ ਗੱਲ ਆ। ਫੇਰ ਇੱਥੇ ਤਾਂ ਮੈਨੂੰ ਆਹ ਸਿਆਪੇ ਦਾ ਪਤਾ ਲੱਗਿਆ ਬਈ ਉਹ ਤਾਂ ਜਵਾਬ ਦਿੰਦਾ ਮੁੰਡਾ ਰਿਸ਼ਤੇ ਤੋਂ। ਹੁਣ ਮੇਰੇ ਗਲ ਪਏ ਹੋਏ ਨੇ।
ਵੀ ਤੂੰ ਕੁੜੀ ਲਿਆ ਕੋਈ ਵੀ ਚਾਹੇ ਕਿੰਨੀ ਕਾਲੀ ਹੋਵੇ, ਪਰ ਘਰੇਲੂ ਕੰਮ ਕਰਨ ਵਾਲੀ ਹੋਵੇ। ਹੁਣ ਭਾਈ ਹਰੇਕ ਘਰੇਲੂ ਕੰਮ ਕਰਨ ਵਾਲੀ ਕੁੜੀ ਭਾਲਦਾ ਵਾ, ਦੁਨੀਆ ਸਿਆਣੀ ਹੋ ਗਈ ਭੈਣੇ। ਹੁਣ ਤਾਂ ਇਹ ਤਾਂ ਜਿਹੜੀਆਂ ਪੜ੍ਹ ਲਿਖ ਜਾਂਦੀਆਂ ਨੇ, ਨਹੁੰ ਜਿਹੇ ਵੱਡੇ ਵੱਡੇ ਰੱਖ ਲੈਂਦੀਆਂ ਨੇ, ਅਸੀਂ ਆਟਾ ਨਹੀਂ ਗੁੰਨ੍ਹਣਾ, ਅਸੀਂ ਲਸਣ ਗੱਠਾ ਨਹੀਂ ਚੀਰਨਾ। ਉਹੀ ਤਾਂ ਗੱਲ ਹੋ ਗਈ ਨਾ ਹੁਣ, ਸਵਾਦ ਤਾਂ ਹੁਣ ਆਉਣਾ ਸਾਰੀ ਗੱਲ ਦਾ। ਹਾਂ, ਨਹੀਂ ਕਿੱਥੇ ਮੁੰਡੇ ਤਾਂ ਛੜੇ ਰਹਿਣ ਲੱਗ ਗਏ ਸੀ ਵਿਚਾਰੇ। ਮੁੰਡਿਆਂ ਨੂੰ ਕਿਹੜਾ ਪੁੱਛਦਾ ਸੀ, ਮੱਕੀ ਵੱਟੇ ਨਹੀਂ ਸੀ ਕੋਈ ਪੁੱਛਦਾ। ਮੁੰਡਿਆਂ ਦੀ ਮਸੀਂ ਕਦਰ ਹੋਈ ਆ ਹੁਣ। ਹਾਂ, ਨਹੀਂ ਕਾਲੀਆਂ ਕੁੜੀਆਂ ਦੀ ਵੀ ਸੁੱਖ ਨਾਲ ਹੁਣ ਕਦਰ ਪੈ ਗਈ ਭੈਣੇ। ਜਿਹੜੀਆਂ ਪੜ੍ਹੀਆਂ ਲਿਖੀਆਂ ਨਹੀਂ ਸੀ, ਉਹਨਾਂ ਤੇ ਕੋਈ ਖੜ੍ਹਦਾ ਹੀ ਨਹੀਂ ਸੀ, ਉਹਨਾਂ ਤੇ ਖੜ੍ਹਦਾ ਹੀ ਨਹੀਂ ਸੀ ਕੋਈ। ਹੁਣ ਪਤਾ ਲੱਗਿਆ ਵੀ ਉਹਨਾਂ ਦੀ ਹੀਰੀਆਂ, ਹੀਰੇ ਨੇ ਕੁੜੀਆਂ, ਹੀਰੇ, ਹੀਰੇ। ਅੱਗੇ ਆਪਣਾ ਵੀ ਜ਼ਮਾਨਾ ਹੁੰਦਾ ਸੀ, ਆਪਾਂ ਕਿੰਨਾ ਕੁ ਬਾਹਰ ਫਿਰਦੀਆਂ ਸੀਗੀਆਂ। ਉਹੀ ਤਾਂ ਮੈਂ ਗੱਲ ਕਰਦੀ ਹਾਂ, ਸਿਰ ਤੋਂ ਚੁੰਨੀ ਨਾ ਲਾਹੁਣ ਦੇਣੀ। ਪਹਿਲਾਂ ਜਦੋਂ ਰਿਸ਼ਤਾ ਹੁੰਦਾ ਸੀ ਤਾਂ ਸੱਸਾਂ ਪਹਿਲਾਂ ਨਹੁੰ ਦੇਖਦੀਆਂ ਸੀ ਵੀ ਕੁੜੀ ਦੇ ਨਹੁੰ ਕੱਟੇ ਹੋਏ ਨੇ ਕਿ ਭਾਂਡੇ ਮਾਂਜ ਮਾਂਜ ਘਸੇ ਹੋਏ ਨੇ, ਪੈਰਾਂ 'ਚ ਬਿਆਈਆਂ ਬੂਈਆਂ ਫੱਟੀਆਂ ਹੋਈਆਂ ਨੇ। ਜੇ ਤਾਂ ਪੈਰਾਂ 'ਚ ਤੇੜਾਂ ਤੂੜਾਂ ਫੱਟੀਆਂ ਹੋਈਆਂ ਨੇ, ਫੇਰ ਤਾਂ ਇਹ ਗੋਹਾ ਕੂੜਾ ਕਰਦੀ ਹੋਊਗੀ ਘਰ ਦਾ ਕੰਮ। ਜੇ ਪੈਰ ਕੂਲੇ ਕੂਲੇ ਮੁਲਾਇਮ ਨੇ ਅਗਲੀ ਦੇ, ਫੇਰ ਕਹਿੰਦੇ ਸੀ, ਇਹ ਨਹੀਂ ਕੰਮ ਕੁੰਮ ਵਾਲੀ ਹੈਗੀ, ਇਹ ਤਾਂ ਨਹੁੰ ਕੱਟੇ ਹੋਏ ਨੇ, ਇਹ ਆਪਣੇ ਲਾਣੇ ਦਾ ਕੰਮ ਕਿੱਥੋਂ ਸਾਂਭੂਗੀ? ਪਰ ਇਹੋ ਜਦੇ ਕਹਿੰਦੇ ਸੀ, ਘਰੇ ਸਲਾਹ ਕਰਕੇ ਦੱਸਾਂਗੇ ਜੀ। ਅਗਲਾ ਸਮਝ ਜਾਂਦਾ ਸੀ ਵੀ ਇਹਨਾਂ ਦੇ ਨਖਰੇ ਹੇਠ ਨਹੀਂ ਆਇਆ। ਭਾਈ ਜੀ ਨੇ ਧਾਰਾਂ ਚਵਾਉਣੀਆਂ ਨੇ, ਮੱਝਾਂ ਦੇ ਥਣ ਪੜਵਾਉਣੇ ਨੇ। ਉਹੀ ਤਾਂ ਗੱਲ ਆ।